ਜਿਨ੍ਹਾਂ ਆਪਣੇ ਹੱਕ ਲੈਣੇ ਹੁੰਦੇ, ਉਹਨਾਂ ਸੰਘਰਸ਼ੀਆਂ ਨਾ ਮੰਨੀ ਕਦੇ ਈਨ ਹੈ। ਇਹ ਹਰਿਆਣਾ ਸ਼ੰਭੂ ਬਾਰਡਰ ਹੈ ਜਾਂ ਬਾਰਡਰ ਚੀਨ ਹੈ? ਆਪਣੇ ਹੱਕਾਂ ਦੀ ਗੱਲ ਰੱਖਣ ਦੇ ਲਈ ਲੋਕਾਂ ਨੂੰ ਇੱਕ ਸਟੇਟ ਚੋਂ ਦੂਜੀ ਸਟੇਟ 'ਚ ਨਾ ਜਾਣ ਦੇਣਾ, ਇਹ ਕੁੱਤੀ ਸਰਕਾਰ ਕਿੰਨੀ ਮੀਨ ਹੈ। ਇਹ ਸਭ ਦੇਖ ਕੇ ਇੰਜ ਪ੍ਰਤੀਤ ਹੁੰਦਾ ਜਿਵੇਂ ਮਿਲੀਟੈਂਟਸ ਲਈ ਐਲਓਸੀ ਤੇ ਲੱਗੀ ਗਨ ਮਸ਼ੀਨ ਹੈ। ਇਹ ਜੰਗੀ ਹਾਲਾਤ ਇਸ ਕਰਕੇ ਬਣੇ ਅਵਤਾਰ ਸਿਆਂ, ਜਿਨ੍ਹਾਂ ਦਾ ਕੋਈ ਮਾਨ ਨਾ ਦੀਨ ਹੈ। ਗਰੀਬ ਮਜ਼ਦੂਰਾਂ ਦੇ ਹੱਕ ਮਾਰ ਕੇ ਖਾਣੇ, ਬਰਾਬਰਤਾ ਨਾ ਰੱਖਣੀ, ਖੋਤੇ ਦੇ ਕੰਨ ਵਜਾਉਣੀ ਬੀਨ ਹੈ। ਦੀਪ ਸਿਆਂ, ਦੂਜੀ ਬਰਸੀ ਗੁਜ਼ਰ ਗਈ ਤੇਰੀ, ਇਹਨਾਂ ਕਮਰੇਡੀਆਂ ਨੂੰ ਫਿਰ ਇਕੱਠੀ ਕਰਨੀ ਪਈ ਭੀੜ ਹੈ। ਇੱਕ ਇੱਕ ਗੱਲ ਤੇਰੀ ਸੱਚੀ ਹੋਈ, ਤੇਰੇ ਮਰਨ ਤੋਂ ਬਾਅਦ ਵੀ ਨਾ ਮਰੀ ਤੇਰੀ ਜ਼ਮੀਰ ਹੈ। ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਮੰਗਾਂ ਕਿਸਾਨਾਂ ਆਪਣੀਆਂ ਰੱਖੀਆਂ, ਮਜ਼ਦੂਰਾਂ ਦੇ ਕਰਜ਼ੇ ਮਾਫੀ ਲਈ ਵੱਜੀ ਸਿਰਫ ਇੱਕ ਲਕੀਰ ਹੈ। ਉਹ ਕਿਹੜੇ ਮਜ਼ਦੂਰ ਜਿਹੜੇ ਫਾਹਾ ਲੈ ਜਾਂ ਫਸਲ ਫਾਸ ਖਾ ਕੇ ਮਰੇ, ਜੋ ਕਰਜ਼ੇ ਹੇਠ ਹੋਏ ਚੂਰ ਸੀ? ਮੈਨੂੰ ਦੱਸਿਓ ਕਿੰਨੇ ਪਰਸੈਂਟ ਹੱਕ ਗਰੀਬ ਮਜ਼ਦੂਰਾਂ ਲਈ ਰੱਖੇ ਤੇ ਕਿੰਨੇ ਕਿਸਾਨਾਂ ਆਪਣੇ ਲਈ? ਜੇਕਰ ਇਸ ਵੀਡੀਓ ਵਿੱਚ ਤੁਹਾਨੂੰ ਕਈਆਂ ਗੱਲਾਂ ਸਹੀ ਲੱਗੀਆਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ। ਇਹ ਜੋ ਕਾਲ ਤੇਰਾਂ ਫੈਬ ਨੂੰ ਕਿਸਾਨਾਂ ਅਤੇ ਕਾਮਰੇਡੀ ਜਥੇਬੰਦੀਆਂ ਵੱਲੋਂ ਦਿੱਤੀ ਗਈ ਸੀ, ਇਸ ਕਿਸਾਨ ਅੰਦੋਲਨ ਕਾਲ ਨੂੰ ਅਗਲੇ ਮਹੀਨੇ ਜਾਂ ਪਿਛਲੇ ਸਾਲ ਦੋ ਹਜ਼ਾਰ ਤੇਈ ਵਿੱਚ ਵੀ ਦਿੱਤੀ ਜਾ ਸਕਦੀ ਸੀ। ਇਹ ਅੰਦੋਲਨ ਦੋ ਹਜ਼ਾਰ ਤੇਈ ਜਾਂ ਫੈਬਰੂਅਰੀ ਦੇ ਮਹੀਨੇ ਤੋਂ ਬਾਅਦ ਵੀ ਕੀਤਾ ਜਾ ਸਕਦਾ ਸੀ। ਇਸ ਦਾ ਪਹਿਲਾ ਕਾਰਨ ਤਾਂ ਇਹ ਹੈ ਕਿ ਦੀਪ ਸਿੱਧੂ ਦੀ ਬਰਸੀ ਪੰਦਰਾਂ ਫੈਬ ਨੂੰ ਸੀ ਤੇ ਦੂਜਾ ਕਾਰਨ ਈਵੀਐਮ ਵਿਰੁੱਧ ਜੋ ਅੰਦੋਲਨ ਦਿੱਲੀ ਵਿੱਚ ਚੱਲ ਰਿਹਾ ਹੈ, ਜੋ ਕਿ ਪੂਰੇ ਭਾਰਤ ਵਿੱਚ ਕਾਫੀ ਪ੍ਰਫੁੱਲਤ ਹੋ ਰਿਹਾ ਹੈ। ਇਸ ਈਵੀਐਮ ਰਾਹੀਂ VOTING ਬੰਦ ਕਰਨ ਦੇ ਲਈ ਸੁਪਰੀਮ ਕੋਰਟ ਦੇ ਬਹੁਤ ਸਾਰੇ ਵਕੀਲਾਂ ਨੇ ਮੋਦੀ ਖਿਲਾਫ ਧਰਨਾ ਵੀ ਦਿੱਤਾ, ਜੋ ਕਿ ਹੱਲੇ ਵੀ ਦਿੱਲੀ ਵਿੱਚ ਚੱਲ ਰਿਹਾ ਹੈ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ। ਧੰਨਵਾਦ।
ਕਰਾਂਗ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।